ਸਵਾਗਤ ਹੈ ਜੀ ਸਵੇਰੇ ਸਵੇਰ ਦਾ ਟਾਈਮ 6:30 ਦਾ ਤਾਂ ਮੈਂ ਗੁਰਦਰਾ ਸਾਹਿਬ ਗੁਰੂ ਸਾਹਿਬ ਦੇ ਦਿਹਾਰੇ ਕਰਕੇ ਬਾਹਰ ਆਇਆ ਸਰਕਾਰੀ ਸਕੂਲ ਆਏ ਹੁਣ ਬੰਦ ਹੋ ਗਿਆ ਪਹਾੜੇ ਅੰਤਿ ਆਖਰੀ ਗਿਣਤੀ ABC ਕਾ ਖਾ ਇੱਧਰ ਵਦੋ ਸਾਰੇ ਵਦੋ ਸਾਰੇ ਤੇ ਇਧਰ ਮੈਂ ਹੋਰ ਜੀ ਸਭ ਠੀਕ ਠਾਕ ਏ ਅੱਜ ਫਿਰ ਜੀ ਕੀਤਾ ਕਿ ਆ ਜੀ ਨਾ ਗੱਲਾਂ ਬਾਤਾਂ ਕਰਨਾ ਇਹੋ ਗੱਲਾਂ ਬਾਤਾਂ ਕਰਦੇ ਨਾਲੇ ਤੁਹਾਨੂੰ ਵਾਤਾਵਰਨ ਵਿਖਾਉਨੇ ਇਹਨਾਂ ਨੇ ਪਤਾ ਨਹੀਂ ਕਦੋਂ ਘਾਂ ਰੋਲੀ ਭਾਈ ਕਾ ਮਾਣੇ ਆਵੇ ਹਾਂ ਸ਼ਾਨਸਾਹ ਗੁਰਦੁਰ ਸਾਹਿਬ ਜੀ ਇਹ ਪਤਾ ਨਹੀਂ ਕਿਹੜੀ ਲੋੜੀ ਮੰਗੰਦਾ ਇਹੋਲੇ ਦੇਖੋ ਜੀ ਵਾਤਾਵਰਨ ਮਾਹੌਲ ਹੈ ਕਿ ਨਹੀਂ ਆਨੰਦੋ ਆਨੰਦ ਥੋੜੀ ਥੋੜੀ ਧੁੰਦ ਪਈ ਲੱਗਦੀ ਅੱਜ ਉਹ ਕਾਗੀ ਪੁੱਛੀ ਜਾਂਦੇ ਆ ਇਧਰ ਪਿੰਡ ਅਨੰਦ ਵਾਲਾ ਇਧਰ ਕਾਂ ਇਦ ਅਸੀਂ ਹਾਂ ਵਾਤਾਵਰਨ ਦੀ ਦੇਖ ਗੱਲਬਾਤ ਕਰੋ ਕਿ ਕਿਦਾਂ ਦਾ ਲੱਗ ਰਿਹਾ ਇਹਨੂੰ ਕਹਿੰਦੇ ਪਿੰਡ ਪਿੰਡੂ ਪਿੰਡਾਂ ਜਿਹੀ ਮੌਜ ਸ਼ਹਿਰਾਂ 'ਚ ਕਿੱਥੇ ਆਹ ਤੁਹਾਨੂੰ ਦੇਸੀ ਰਿਹਾ ਦ੍ਰਿਸ਼ ਸ਼ਹਿਰੀਏ ਤਰਸ ਜਾਂਦੇ ਇਹੋ ਜਿਹੇ ਦ੍ਰਿਸ਼ਾਂ ਨੂੰ ਅਸੀਂ ਮਿੱਠਵੇਂ ਨੇ ਬਹੁਤ ਆਨੰਦ ਵਾਲੀ ਇਹ ਬਹੁਤ ਆਨੰਦ ਵਾਲਾ ਮਾਹੌਲ ਹੁੰਦਾ। ਉਹ ਆਪਣੇ ਪਿੰਡ ਚੋਂ ਬਾਹਰ ਨਿਕਲੇ ਆਏ ਆ ਆਪਾਂ। ਇਸੇ ਦਾ ਪਿੰਡ। ਤੇ ਆਪਾਂ ਜਾ ਰਹੇ ਹਾਂ ਜੀ ਆਪਣੇ ਪਿੰਡ ਨੂੰ। ਇਹ ਆਨੰਦ ਵਾਲਾ ਆਪਣਾ ਨਵਾਂ ਪਿੰਡ ਹੈ। ਤੇ ਛਵੀਰ ਦੀ ਚੀਜ਼। ਹਰਿਆਲੀ ਹਰਿਆਲੀ। ਤੇ ਆਹ ਵੇਖੋ ਜੀ ਵੱਡ-ਵੱਡੇ ਸਟੇ ਰੁੱਖ ਜੀਵਿੰਦਾਰਾ ਨੇ। ਇਹ ਨਹੀਂ ਪਤੰਦ ਦੇ ਰੁੱਖਾਂ ਨੂੰ। ਕਰਮਾ ਨਾਲ ਬਲਜਨ ਤੇ ਬਲਜਨ। ਸੜਕ ਆ ਗਈ ਜੰਡੇਲਾ ਤਰਨਤਾਰਾ ਰੋਡ ਇਧਰ ਆਨੰਦਵਾਲੇ ਨੂੰ ਸੜਕ ਜਾਂਦੀ ਗਾਂ ਨਿਕਲ ਜਾਂਦੀ ਨੰਗਲਗੁਰੂ ਆ ਜੰਡੇਲਾਗੁਰੂ ਤਰਨਤਾਰਨ ਮੈਂ ਦੁਨੀਆ ਦੀ ਇੱਕ ਗੱਲ ਵੇਖੀ ਆ ਕਿ ਜਿੰਨਾ ਕਹਿੰਦੇ ਹੁੰਦੇ ਨੇ ਨਾ ਹੋਰਾਂ ਦੀਆਂ ਹੱਥ 'ਚ ਤੇ ਆਪਣੀਆਂ ਕਾਸ਼ 'ਚ ਦੂਜੇ ਨੂੰ ਉਪਦੇਸ਼ ਦੇਣ ਲਈ ਅਸੀਂ ਤਿਆਰ ਹੋ ਜਾਂਦੇ ਆ ਪਰ ਆਪਣੇ ਬਾਰੇ ਅਸੀਂ ਸੋਚਦੇ ਨਹੀਂ ਕਿਸੇ ਦੇ ਬੱਚੇ ਦੇ ਹੱਥ 'ਚ ਮੋਬਾਈਲ ਜਿਹੜਾ ਉਹ ਲੋਕਾਂ ਨੂੰ ਦੁੱਖਦਾ ਕਿ ਨਹੀਂ ਹੋਣਾ ਜੀ ਦਾ ਪਰ ਆਪਣੇ ਬੱਚਿਆਂ ਦੇ ਹੱਥ 'ਚ ਭਾਵੇਂ ਆਈਫੋਨ ਹੋਣ ਉਹ ਨਹੀਂ ਦੁਖਦੀ ਆਪਣੇ ਬੱਚੇ ਜੰਮਦੇ ਗੱਡੀਆਂ ਚਲਾਉਣ ਲੱਭਣ ਮੋਟਰਸਾਈਕਲ ਚਲਾਉਣ ਲੱਭਣ ਬੁਲਟ ਚਲਾਉਣ ਲੱਭਣ ਉਹ ਨਹੀਂ ਦਿਸਦੇ ਤੇ ਕਿਸੇ ਦਾ ਪੁੱਤ ਸਾਈਕਲ ਚਲਾਉਂਦਾ ਤੇ ਉਹ ਵੀ ਦੁਖਦਾ ਇਹ ਦੁਨੀਆਦਾਰੀ ਆ ਉਹ ਵਿਪਦੇਖ ਦੇਣਗੇ ਫਿਰ ਕਿ ਲਾ ਵੀ ਤੂੰ ਆਪਣੇ ਬੱਚੇ ਨੂੰ ਮੋਬਾਈਲ ਕਿਉਂ ਫੜਾਇਆ ਤੂੰ ਉਹਦੀ ਜਾਣਕਾਰੀ ਨਹੀਂ ਰੱਖਦਾ ਤੂੰ ਫਲਾਂਟ ਤੇ ਜੇ ਉਹਨਾਂ ਨੂੰ ਸਵਾਲ ਕੀਤਾ ਜਾ ਕੇ ਪਈ ਤੁਸੀਂ ਕਿੰਨੀ ਜਾਣਕਾਰੀ ਰੱਖਦੇ ਹੋ ਆਪਣੇ ਬੱਚਿਆਂ ਦੀ ਫਿਰ ਇਹੋ ਜਿਹੇ ਲੋਕਾਂ ਦੀ ਬੋਲਤੀ ਬੰਦ ਹੋ ਜਾਂਦੀ ਇਹ ਦੁਨੀਆਦਾਰੀ ਆ ਸਵੇਰੇ ਸਵੇਰ ਦਾ ਟਾਈਮ ਆ ਤਾਂ ਸੜਕ ਪੂਰੀ ਵਗ ਰਹੀ ਆ ਗੱਡੀਆਂ ਮੋਟਰਸਾਈਕਲ ਬੜਾ ਕੁਝ ਇਹ ਮੈਂ ਆ ਗਿਆ ਇਥੇ ਸਰਕਾਰੀ ਸਕੂਲ ਇਹ ਜਿਹੜਾ ਨਵੇਂ ਪਿੰਡ ਦਾ ਸਰਕਾਰੀ ਸਕੂਲ ਹੈ ਇਥੇ ਮੱਸਿਆ ਦੀ ਮੱਸਿਆ ਲੰਗਰ ਵੀ ਲੱਗਦਾ ਮਾਰੂ ਡਾਰੀ ਅੰਬਰੀ ਚੜਨਾ ਉੱਚਾ ਉੱਡਣਾ ਉੱਚਾ ਉੱਡਣ ਦਾ ਚਾ ਉੱਚੀ ਉੱਚੀ ਵਿਦਿਆ ਪਾ ਕੇ ਨਵੇਂ ਲੱਭਣੇ ਰਾਹ ਕੀ ਬਾਤ ਹੈ ਜੀ ਆਲੇ ਦੁਆਲੇ ਸਵਾਈ ਰੱਖੋ ਧੀਆਂ ਦਾ ਸਤਿਕਾਰ ਕਰੋ ਰੋਖਾਂ ਦੀ ਸੰਭਾਲ ਕਰੋ ਇਹ ਸਾਰਾ ਕੁਝ ਲਿਖਣ ਦੇ ਵਿੱਚ ਹੀ ਹੁੰਦਾ ਵਾ ਉਦਾਂ ਤੇ ਕੋਈ ਸੰਭਾਸ ਨਹੀਂ ਕੀਤਾ ਮੈਨੂੰ ਲੱਗਦਾ ਮੀ ਬਹੁਤ ਹੌਣਾ ਦਾ ਉਧਰ ਵੇਖੋ ਜਾਂ ਤਾਂ ਮੈਂ ਭਿੱਜੂੰਗਾ ਤੇ ਜਾਂ ਫਿਰ ਕੰਮ ਖਰਾਬ ਹੋ ਹੀ ਜਾਵੇਗਾ ਮੈਨੂੰ ਲੱਗਦਾ ਆਈ ਰਹੀ ਆ ਮੀ ਹਨੇਰੀ ਆ ਰਹੀ ਆ ਤੇ ਹਨੇਰੀ ਦੇ ਨਾਲ ਮੀ ਵੀ ਆ ਰਿਹਾ ਦੇਖੋ ਨਾ ਭਾਈ ਮੈਨੂੰ ਇੱਥੇ ਲੁਕਣਾ ਪੈ ਜੇ ਤੇ ਦੇਖੋ ਦ੍ਰਿਸ਼ ਬੱਚਾ ਸਰਕਾਰੀ ਸਕੂਲ ਪੜ੍ਹਾਓ ਆਪਣੇ ਲੱਖਾਂ ਰੁਪਏ ਬਚਾਓ ਨਾ ਕੋਈ ਫੀਸ ਨਾ ਕੋਈ ਖਰਚਾ ਸਰਕਾਰੀ ਸਕੂਲ ਸਭ ਤੋਂ ਸਸਤਾ ਇਹ ਗੱਲਾਂ ਸਰਕਾਰੀ ਅਧਿਕਾਰ ਕਾਨੂੰਨੀ ਦੇ ਦਿਆ ਨਹੀਂ ਉਹਨਾਂ ਦੇ ਆਪਣੇ ਬੱਚੇ ਜਿਹੜੇ ਆ ਉਹ ਮਹਿੰਗੇ ਮਹਿੰਗੇ ਸਕੂਲਾਂ 'ਚ ਪੜ੍ਹਦੇ ਹੁੰਦੇ ਆ ਤੇ ਉਦਾਂ ਦੂਜਿਆਂ ਨੂੰ ਉਪਦੇਸ਼ ਦੇਣਾ ਸਰਕਾਰੀ ਅਧਿਆਪਕ ਛੱਡੋ ਜਿਹੜੇ ਵੀ ਸਰਕਾਰੀ ਨੌਕਰੀਆਂ ਵਾਲੇ ਨੇ ਉਹ ਆਪਣੇ ਬੱਚੇ ਸਰਕਾਰੀ ਸਕੂਲ 'ਚ ਪੜਾਉਂਦੇ ਨਹੀਂ ਉਹਨਾਂ ਦੇ ਬੱਚੇ ਹਮੇਸ਼ਾ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੁੰਦੇ ਆ ਆਮ ਤੌਰ ਤੇ ਵੇਖਿਆਊਗਾ ਹਾਂ 11ਵੀਂ 12ਵੀਂ ਕੋਈ ਸਰਕਾਰੀ ਸਕੂਲ 'ਚ ਕਰਾ ਲਵੇ ਨੌਕਰੀ ਦੇ ਚਾਜ ਵੀ ਨੌਕਰੀ ਮਿਲ ਜੂਗੀ ਸਰਕਾਰੀ ਸਕੂਲ ਦੀ ਪੜ੍ਹਾਈ ਕੀਤੀ ਹੋਈ ਤੇ ਉਦਾਂ ਸਾਰੇ ਦੇ ਸਾਰੇ ਸਰਕਾਰੀ ਕਰਮਚਾਰੀ ਜਿਹੜੇ ਉਹ ਮਹਿੰਗੇ ਸਕੂਲਾਂ 'ਚ ਆਪਣੇ ਬੱਚੇ ਨੂੰ ਭਰਉਂਦੇ ਸੋ ਆ ਨਿਸ਼ਾਨ ਸਾਹਿਬ ਲੱਗਾ ਇੱਥੇ ਲੰਗਰ ਹਾਲ ਵੀ ਆ ਤੇ ਮੱਸਿਆ ਦੇ ਮੱਸਿਆ 'ਤੇ ਲੰਗਰ ਲੱਗਦਾ ਤੇ ਪਹਿਲਾਂ ਕਹਿੰਦੇ ਇੱਥੇ ਮਰਦਾ ਪ੍ਰਕਾਸ਼ ਵੀ ਰੱਖਿਆ ਹੁੰਦਾ ਸੀ ਤੋ ਪਿੰਡਾਂ ਦਾ ਸਾਂਝਾ ਹੁਣ ਦੋਵਾਂ ਪਿੰਡਾਂ ਚ ਆਜ ਡਾਡ ਗੁਰਦੁਆਰੇ ਸਾਹਿਬ ਨੇ ਤੇ ਇੱਥੇ ਸਿਰਫ ਲੰਗਰ ਹੀ ਲੱਗਦਾ ਤੇ ਜਾਂ ਦੀਵਾਲੀ 'ਤੇ ਇੱਕ ਅਖੰਡ ਜਾਪ ਹੁੰਦਾ ਇੱਥੇ ਤਲੰਗਰ ਜਿਹੜਾ ਮੱਸਿਆ ਦੀ ਮੱਸਿਆ ਲੱਗਦਾ ਲੱਗਦਾ ਸੋ ਮੈਂ ਗੱਲ ਕਰ ਰਿਹਾ ਸੀ ਕਿ ਜਿਹੜੇ ਸਰਕਾਰੀ ਸਕੂਲ ਹੈ ਵਧੀਆ ਪਰ ਇਹਨਾਂ ਨੂੰ ਹੋਰ ਵਧੀਆ ਬਣਾਉਣਾ ਹੋਵੇ ਜਿੰਨੇ ਵੀ ਸਰਕਾਰੀ ਅਧਿਕਾਰੀ ਨੇ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜਨ ਲਾ ਦਿਓ ਖਾਸ ਕਰਕੇ ਜਿਹੜੇ ਸਰਕਾਰੀ ਟੀਚਰ ਨੇ ਅਧਿਆਪਕ ਨੇ ਉਹਨਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜਨ ਲਾ ਪਣ ਤੇ ਬਿਲਕੁਲ ਵਧੀਆ ਸਕੂਲ ਹੋ ਜਾਣ ਸਰਕਾਰੀ ਤੇ ਜਿਹੜੇ ਦੂਜੇ ਲੋਕ ਵੀ ਉਹ ਵੀ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਪਾਉਣਗੇ ਕਿਉਂ ਪਾਉਣਗੇ ਕਿਉਂਕਿ ਉਹਨਾਂ ਨੂੰ ਪਤਾ ਕਿ ਸਰਕਾਰੀ ਸਕੂਲਾਂ 'ਚ ਅਧਿਆਪਕਾਂ ਦੇ ਬੱਚੇ ਪੜ੍ਹਦੇ ਆ ਉਥੇ ਪੂਰੀ ਬੱਚੇ ਦੀ ਜਿਹੜੀ ਆ ਇਹ ਸਹੂਲਤ ਹੈ ਬੱਚੇ ਨੂੰ ਸਾਰਾ ਕੁਝ ਵੇਖਿਆ ਜਾਂਦਾ ਬੱਚੇ ਦਾ ਜਿਤਨਾ ਕਿ ਪ੍ਰਾਈਵੇਟ ਸਕੂਲਾਂ 'ਚ ਬੱਚਿਆਂ ਦੀ ਸਫਾਈ ਦਾ ਵੀ ਧਿਆਨ ਰੱਖਿਆ ਜਾਂਦਾ ਕਿ ਬੱਚੇ ਸਪਾਈ ਚਾਉਣ ਬੱਚੇ ਧਿਆਨ ਨਾਲ ਬੈਣ ਗਲਤ ਨਾ ਬੋਲਣ ਇਹ ਸਾਰੀਆਂ ਚੀਜ਼ਾਂ ਜਿੱਦਾਂ ਪ੍ਰਾਈਵੇਟ ਅਦਾਰਿਆਂ 'ਚ ਚੈੱਕ ਕੀਤੀ ਜਾਂਦੀਆਂ ਇਸੇ ਤਰ੍ਹਾਂ ਸਰਕਾਰੀ ਸਕੂਲਾਂ 'ਚ ਵੀ ਚੈੱਕ ਕੀਤੀਆਂ ਜਾਂਦੀਆਂ ਹੋਣਗੀਆਂ ਕਿਉਂਕਿ ਉਹਨਾਂ ਅਧਿਆਪਕਾਂ ਦੇ ਬੱਚੇ ਪੜ੍ਹਦੇ ਸਰਕਾਰੀ ਸਕੂਲ 'ਚ ਤੇ ਫੇਰ ਸਾਰੇ ਸਰਕਾਰੀ ਸਕੂਲ ਬਿਲਕੁਲ ਵਧੀਆ ਹੋਰ ਵਧੀਆ ਹੋ ਜਾਈਂ ਪਰ ਜਿੰਨਾ ਚਿਰ ਸਾਨੂੰ ਕੁਝ ਨੂੰ ਨਹੀਂ ਸਾਡੇ ਦੇ ਯਕੀਨ ਆਉਂਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਪੜਾ ਸਕਦੇ ਆ ਤੇ ਉਹਨਾਂ ਚਿਰ ਕੋਈ ਤੁਹਾਡੇ ਤੇ ਯਕੀਨ ਕਰੂਗਾ ਸੋ ਨੇਰੀ ਜਿਆਦਾ ਹੈ ਕਿ ਮੈਨੂੰ ਲੱਗਦਾ ਮੀ ਪੈਣ ਲੱਗਾ ਮੈਂ ਚੱਲਿਆ ਘਰ ਨੂੰ ਜੀ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ